ਮੈਂ ਦਿਓਰ ਦੀ ਦੀਵਾਨੀ ਸੀ। ਦੇਵਰ ਜੋ ਕਹਿੰਦਾ, ਮੈਂ ਉਸ ਨੂੰ ਖੁਸ਼ ਰੱਖਣ ਲਈ ਉਹ ਸਭ ਕਰ ਦਿੰਦੀ। ਇੱਕ ਦਿਨ ਦਰਾਣੀ ਘਰ ਵਿੱਚ ਨਹੀਂ ਸੀ। ਮੈਂ ਉਸ ਦੇ ਕੱਪੜੇ ਪਾ ਕੇ ਦਿਓਰ ਦੇ ਕੋਲ ਸੋ ਗਈ, ਪਰ ਦਿਓਰ ਨੇ ਤਾਂ ਮੇਰੀ ਮੇਰਾ ਵਿਆਹ ਬਹੁਤ ਮੁਸ਼ਕਿਲ ਨਾਲ ਹੋਇਆ ਸੀ, ਕਿਉਂਕਿ ਮੈਨੂੰ ਕਿਸੇ ਖੂਬਸੂਰਤ ਮੁੰਡੇ ਨਾਲ ਵਿਆਹ ਕਰਨਾ ਸੀ, ਕਿਉਂਕਿ ਮੈਂ ਖੁਦ ਵੀ ਬਹੁਤ ਸੋਹਣੀ ਸੀ, ਪਰ ਮੈਂ ਬਹੁਤ ਗਰੀਬ ਸੀ। ਇਸ ਲਈ ਮੇਰੇ ਲਈ ਜੋ ਵੀ ਰਿਸ਼ਤਾ ਆਉਂਦਾ, ਉਹ ਮੁੰਡਾ ਗਰੀਬ ਹੀ ਹੁੰਦਾ ਅਤੇ ਬਦਸੂਰਤ ਵੀ। ਇਸ ਲਈ ਮੈਂ ਕਈ ਸਾਲ ਤੱਕ ਵਿਆਹ ਤੋਂ ਮਨਾ ਕਰਦੀ ਰਹੀ ਅਤੇ ਇੱਥੋਂ ਤੱਕ ਕਿ ਮੇਰੇ ਵਾਲ ਸਫੇਦ ਹੋਣ ਲੱਗੇ। ਮੇਰਾ ਬਾਪ ਮਰ ਚੁੱਕਿਆ ਸੀ ਅਤੇ ਮੇਰੇ ਵਿਆਹ ਦੇ ਇੰਤਜ਼ਾਰ ਵਿੱਚ ਮੇਰੀ ਮਾਂ ਵੀ ਮਰ ਗਈ ਸੀ ਅਤੇ ਭਰਾ ਭਾਬੀ ਮੈਨੂੰ ਇਸ ਗੱਲ ਦੇ ਤਾਨੇ ਮਾਰਨ ਲੱਗੇ, ਪਰ ਮੈਂ ਆਪਣੀ ਜਿੱਦ ਤੇ ਅੜੀ ਰਹੀ। ਮੈਂ ਚਾਹੁੰਦੀ ਸੀ ਕਿ ਮੇਰਾ ਪਤੀ ਮੇਰੀ ਤਰ੍ਹਾਂ ਹੀ ਸੋਹਣਾ ਹੋਵੇ ਅਤੇ ਉਹ ਅਮੀਰ ਵੀ ਹੋਵੇ, ਕਿਉਂਕਿ ਮੈਂ ਗਰੀਬੀ ਤੋਂ ਤੰਗ ਆ ਚੁੱਕੀ ਸੀ। ਫਿਲਹਾਲ ਇੱਕ ਦਿਨ ਮੇਰੀ ਇਹ ਇੱਛਾ ਵੀ ਪੂਰੀ ਹੋ ਗਈ ਅਤੇ ਮੇਰੇ ਘਰ ਵਾਲਿਆਂ ਨੇ ਮੈਨੂੰ ਇੱਕ ਮੁੰਡੇ ਦੀ ਫੋਟੋ ਦਿਖਾਈ ਜੋ ਕਿ ਬਹੁਤ ਸੋਹਣਾ ਤੇ ਖੂਬਸੂਰਤ ਸੀ ਅਤੇ ਜਿਸ ਦਿਨ ਉਹ ਮੇਰਾ ਰਿਸ਼ਤਾ ਲੈ ਕੇ ਆਏ, ਨਾਲ ਇੰਨਾ ਸਮਾਨ ਲੈ ਕੇ ਆਏ ਕਿ ਮੈਨੂੰ ਯਕੀਨ ਹੋ ਗਿਆ ਕਿ ਮੁੰਡਾ ਬਹੁਤ ਅਮੀਰ ਹੈ। ਮੇਰੇ ਪੈਰ ਸੱਤਵੇਂ ਅਸਮਾਨ ਤੇ ਸਨ। ਮੈਂ ਖੁਸ਼ੀ ਦੇ ਮਾਰੇ ਫੁੱਲੀ ਨਹੀਂ ਸਮਾ ਪਾ ਰਹੀ ਸੀ। ਮੈਂ ਸੋਚ ਰਹੀ ਸੀ, ਮੈਂ ਜੋ ਸੁਪਨਾ ਦੇਖਿਆ ਸੀ ਉਹ ਪੂਰਾ ਹੋਣ ਜਾ ਰਿਹਾ ਹੈ। ਥੋੜੇ ਦਿਨਾਂ ਬਾਅਦ ਹੀ ਮੇਰਾ ਵਿਆਹ ਵੀ ਹੋ ਗਿਆ। ਜਦੋਂ ਮੇਰਾ ਵਿਆਹ ਹੋਇਆ, ਉਸ ਸਮੇਂ ਮੈਂ ਬਹੁਤ ਖੁਸ਼ ਸੀ, ਪਰ ਮੇਰੀ ਸਾਰੀ ਖੁਸ਼ੀ ਵਿਆਹ ਦੀ ਪਹਿਲੀ ਰਾਤ ਹੀ ਉੱਡ ਗਈ, ਕਿਉਂਕਿ ਮੇਰਾ ਪਤੀ ਤਾਂ ਬੁੱਢਾ ਸੀ। ਪਰ ਮੇਰੇ ਘਰ ਵਾਲਿਆਂ ਨੇ ਮੇਰੇ ਪਤੀ ਦੀ ਜਵਾਨੀ ਦੀ ਤਸਵੀਰ ਦਿਖਾਈ ਸੀ, ਜਿਸ ਵਿੱਚ ਉਹ ਬਹੁਤ ਸੋਹਣਾ ਸੀ। ਉਮਰ ਜ਼ਿਆਦਾ ਹੋਣ ਦੀ ਵਜ੍ਹਾ ਨਾਲ ਹੁਣ ਉਹ ਬੁੱਢਾ ਦਿਖਾਈ ਦਿੰਦਾ ਸੀ। ਮੇਰੀ ਭਾਬੀ ਨੇ ਮੇਰੇ ਨਾਲ ਧੋਖਾ ਕੀਤਾ ਸੀ, ਪਰ ਹੁਣ ਮੇਰਾ ਵਿਆਹ ਹੋ ਚੁੱਕਿਆ ਸੀ, ਇਸ ਲਈ ਮੈਂ ਸਬਰ ਕਰ ਲਿਆ। ਜੇਕਰ ਮੈਂ ਆਪਣੇ ਪਤੀ ਤੋਂ ਤਲਾਕ ਲੈ ਲੈਂਦੀ ਤਾਂ ਮੇਰੇ ਤੇ ਤਲਾਕ ਦਾ ਦਾਗ ਲੱਗ ਜਾਂਦਾ ਅਤੇ ਕੋਈ ਵੀ ਮੇਰੇ ਨਾਲ ਵਿਆਹ ਨਾ ਕਰਦਾ। ਵੈਸੇ ਵੀ ਮੇਰੇ ਸਹੁਰੇ ਘਰ ਵਿੱਚ ਸੱਸ ਸਹੁਰਾ ਨਹੀਂ ਸਨ। ਮੇਰਾ ਪਤੀ ਅਤੇ ਉਸ ਦਾ ਇੱਕ ਛੋਟਾ ਭਰਾ ਸੀ। ਸਾਡਾ ਛੋਟਾ ਜਿਹਾ ਪਰਿਵਾਰ ਸੀ ਅਤੇ ਮੈਂ ਇੱਥੇ ਰਾਜ ਕਰਨ ਵਾਲੀ ਸੀ। ਮੇਰੇ ਦਿਓਰ ਦਾ ਵਿਆਹ ਹੋਣ ਤੱਕ ਸਹੁਰੇ ਘਰ ਵਿੱਚ ਵੀ ਹੁਕਮ ਚਲਾਉਂਦੀ। ਇੱਥੋਂ ਤੱਕ ਕਿ ਮੇਰੇ ਦਿਓਰ ਨੇ ਆਪਣੇ ਭਰਾ ਨੂੰ ਕਿਹਾ ਕਿ ਹੁਣ ਮੈਂ ਵਿਆਹ ਕਰਨਾ ਚਾਹੁੰਦਾ ਹਾਂ। ਇਹ ਸੁਣ ਕੇ ਮੈਂ ਖੁਸ਼ ਹੋ ਗਈ ਕਿ ਰੋਜ਼ ਇਸ ਦੇ ਲਈ ਕੁੜੀਆਂ ਦੇਖਣ ਜਾਇਆ ਕਰੂੰਗੀ, ਪਰ ਇਸਨੇ ਤਾਂ ਸਾਡੇ ਸਾਹਮਣੇ ਹੀ ਕਹਿ ਦਿੱਤਾ ਕਿ ਉਹ ਕੁੜੀ ਦੇਖ ਚੁੱਕਿਆ ਹੈ ਅਤੇ ਉਹ ਰਿਸ਼ਤਾ ਲੈ ਕੇ ਜਾਣਾ ਚਾਹੁੰਦਾ ਸੀ। ਅਸੀਂ ਤੁਰੰਤ ਜਾ ਕੇ ਰਿਸ਼ਤਾ ਤੈਅ ਕਰ ਲਿਆ ਅਤੇ ਮੇਰੇ ਦਿਓਰ ਦਾ ਵਿਆਹ ਵੀ ਹੋ ਗਿਆ। ਦਿਓਰ ਦੀ ਪਤਨੀ ਆਉਂਦੇ ਹੀ ਆਪਣੇ ਕਮਰੇ ਵਿੱਚ ਚਲੀ ਗਈ, ਕਿਉਂਕਿ ਉਹ ਉਸ ਦਿਨ ਬਹੁਤ ਥੱਕ ਚੁੱਕੀ ਸੀ। ਪਰ ਸ਼ਾਮ ਹੋਈ ਤਾਂ ਮੈਂ ਆਪਣੇ ਕਮਰੇ ਤੋਂ ਨਿਕਲੀ। ਮੈਂ ਆਪਣੇ ਦਿਓਰ ਦੇ ਕਮਰੇ ਵਿੱਚ ਝਾਕ ਕੇ ਦੇਖਿਆ ਕਿ ਉਹ ਲੋਕ ਇਸ ਸਮੇਂ ਕੀ ਕਰ ਰਹੇ ਸੀ। ਮੈਂ ਸੋਚਿਆ ਕਿ ਉਹਨਾਂ ਤੋਂ ਪੁੱਛ ਲਵਾਂ ਕਿ ਉਹ ਖਾਣਾ ਖਾਣਗੇ ਜਾਂ ਨਹੀਂ, ਪਰ ਇਹ ਦੇਖ ਕੇ ਮੈਂ ਹੈਰਾਨੀ ਵਿੱਚ ਪੈ ਗਈ ਸੀ ਕਿ ਮੇਰੇ ਦਿਓਰ ਦੀ ਪਤਨੀ ਨੇ ਆਪਣੇ ਪਤੀ ਦੇ ਕੱਪੜੇ ਪਹਿਨ ਰੱਖੇ ਸੀ।
ਇਹ ਦੇਖ ਕੇ ਤਾਂ ਮੈਂ ਕੰਬ ਕੇ ਰਹਿ ਗਈ, ਕਿਉਂਕਿ ਉਹ ਕੁੜੀ ਮੈਨੂੰ ਸ਼ੁਰੂ ਤੋਂ ਹੀ ਬਹੁਤ ਅਲੱਗ-ਅਲੱਗ ਲੱਗ ਰਹੀ ਸੀ। ਮੈਂ ਖਾਣਾ ਖਾਣ ਜਾ ਰਹੀ ਸੀ, ਪਰ ਇਹ ਦੇਖ ਕੇ ਮੈਂ ਉੱਥੇ ਹੀ ਰੁਕ ਗਈ, ਕਿਉਂਕਿ ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੇਰੇ ਦਿਓਰ ਦੀ ਪਤਨੀ ਅਜਿਹਾ ਕਿਉਂ ਕਰ ਰਹੀ ਸੀ। ਉਸੇ ਸਮੇਂ ਮੇਰੀ ਨਜ਼ਰ ਆਪਣੇ ਦਿਓਰ ਤੇ ਗਈ ਤਾਂ ਮੇਰੀਆਂ ਅੱਖਾਂ ਫੱਟੀਆਂ ਰਹਿ ਗਈਆਂ, ਕਿਉਂਕਿ ਉਸਨੇ ਆਪਣੀ ਪਤਨੀ ਦੇ ਕੱਪੜੇ ਪਹਿਨ ਰੱਖੇ ਸੀ। ਹੁਣ ਇਸ ਨੂੰ ਕੀ ਹੋ ਗਿਆ? ਇਹ ਦੇਖ ਕੇ ਮੈਂ ਬਹੁਤ ਜ਼ਿਆਦਾ ਚਕਰਾ ਗਈ ਸੀ। ਉਹ ਦੋਵੇਂ ਆਪਸ ਵਿੱਚ ਕੁਝ ਬੋਲ ਰਹੇ ਸੀ, ਪਰ ਮੈਨੂੰ ਉਹਨਾਂ ਦੀ ਗੱਲ ਸੁਣਾਈ ਨਹੀਂ ਦੇ ਰਹੀ ਸੀ, ਪਰ ਮੈਂ ਉਹਨਾਂ ਨੂੰ ਦੇਖ ਰਹੀ ਸੀ ਤੇ ਦੋਵੇਂ ਪਤੀ ਪਤਨੀ ਦਾ ਹੁਲੀਆ ਦੇਖ ਕੇ ਮੈਂ ਹੈਰਾਨ ਹੋ ਰਹੀ ਸੀ। ਉਸੇ ਸਮੇਂ ਦਿਓਰ ਦੀ ਪਤਨੀ ਆਪਣੇ ਪਤੀ ਦੇ ਕੱਪੜੇ ਪਾ ਕੇ ਘਰ ਤੋਂ ਬਾਹਰ ਚਲੀ ਗਈ, ਜਦੋਂ ਕਿ ਮੇਰਾ ਦਿਓਰ ਪਤਨੀ ਦੇ ਕੱਪੜੇ ਪਾ ਕੇ ਸੋ ਗਿਆ ਸੀ। ਇਹ ਦੇਖ ਕੇ ਮੈਂ ਹੈਰਾਨ ਪਰੇਸ਼ਾਨ ਆਪਣੇ ਕਮਰੇ ਵਿੱਚ ਆ ਗਈ ਅਤੇ ਸੋਚਣ ਲੱਗੀ ਕਿ ਇਹ ਗੱਲ ਆਪਣੇ ਪਤੀ ਨੂੰ ਦੱਸਾਂ ਜਾਂ ਫਿਰ ਨਹੀਂ। ਪਰ ਮੈਂ ਇਸ ਰਾਤ ਆਪਣੇ ਪਤੀ ਨੂੰ ਇਹ ਗੱਲ ਨਹੀਂ ਦੱਸੀ ਅਤੇ ਸਵੇਰ ਹੋਈ ਤਾਂ ਮੇਰੇ ਦਿਓਰ ਦੀ ਪਤਨੀ ਵਾਪਸ ਘਰ ਆ ਗਈ ਸੀ ਅਤੇ ਸਭ ਤੋਂ ਲੁੱਕ ਕੇ ਆਪਣੇ ਕਮਰੇ ਵਿੱਚ ਚਲੀ ਗਈ। ਪਰ ਮੈਂ ਉਸ ਨੂੰ ਰਸੋਈ ਦੀ ਖਿੜਕੀ ਤੋਂ ਦੇਖ ਲਿਆ ਸੀ, ਪਰ ਮੈਂ ਚੁੱਪ ਰਹੀ। ਨਾਸ਼ਤਾ ਬਣ ਗਿਆ ਤਾਂ ਦੋਵੇਂ ਪਤੀ ਪਤਨੀ ਰਸੋਈ ਵਿੱਚ ਆ ਗਏ। ਮੈਂ ਦੇਖਿਆ ਕਿ ਮੇਰੇ ਦਿਓਰ ਨੇ ਨੀਲੇ ਰੰਗ ਦਾ ਸੂਟ ਪਹਿਨ ਰੱਖਿਆ ਸੀ ਅਤੇ ਉਸ ਦੀ ਪਤਨੀ ਨੇ ਵੀ ਨੀਲੇ ਰੰਗ ਦੀ ਸਾੜੀ ਪਹਿਨ ਰੱਖੀ ਸੀ। ਦੋਵੇਂ ਰਸਤੇ ਦੌਰਾਨ ਬਹੁਤ ਹੱਸ ਰਹੇ ਸੀ ਤੇ ਮੈਂ ਸੋਚ ਰਹੀ ਸੀ ਕਿ ਰਾਤ ਨੂੰ ਉਹਨਾਂ ਦੋਵਾਂ ਨੂੰ ਕੀ ਹੋ ਗਿਆ ਸੀ। ਅਗਲੇ ਦਿਨ ਵੀ ਇਸੇ ਤਰ੍ਹਾਂ ਹੀ ਹੋਇਆ। ਮੈਂ ਫਿਰ ਆਪਣੇ ਕਮਰੇ ਤੋਂ ਨਿਕਲ ਆਈ। ਦਿਓਰ ਦੇ ਕਮਰੇ ਦੀ ਖਿੜਕੀ ਤੋਂ ਲੁੱਕ ਕੇ ਅੰਦਰ ਝਾਕਣ ਲੱਗੀ। ਮੇਰਾ ਦਿਓਰ ਬਿਸਤਰ ਤੇ ਸੋਇਆ ਹੋਇਆ ਸੀ ਅਤੇ ਉਸ ਦੀ ਪਤਨੀ ਬਾਥਰੂਮ ਵਿੱਚ ਸੀ। ਬਾਹਰ ਨਿਕਲੀ ਤਾਂ ਮੈਂ ਦੇਖਿਆ ਕਿ ਉਸਨੇ ਆਪਣੇ ਪਤੀ ਦੀ ਪੈਂਟ ਕਮੀਜ਼ ਪਹਿਨ ਰੱਖੀ ਸੀ ਤੇ ਉਸਨੇ ਆਪਣੇ ਲੰਬੇ ਵਾਲ ਟੋਪੀ ਵਿੱਚ ਲੁਕਾ ਰੱਖੇ ਸੀ। ਉਸਨੇ ਜੈਕਟ ਪਾਈ ਤਾਂ ਬਿਲਕੁਲ ਮੁੰਡਾ ਲੱਗ ਰਹੀ ਸੀ। ਮੈਂ ਉਸ ਨੂੰ ਦੇਖਦੇ ਹੀ ਰਹਿ ਗਈ। ਕੱਲ੍ਹ ਦੀ ਤਰ੍ਹਾਂ ਉਸਨੇ ਪਤੀ ਨਾਲ ਕੁਝ ਗੱਲ ਕੀਤੀ ਅਤੇ ਫਿਰ ਆਪਣੇ ਕਮਰੇ ਤੋਂ ਬਾਹਰ ਨਿਕਲ ਆਈ। ਮੈਂ ਜਲਦੀ ਨਾਲ ਲੁੱਕ ਗਈ ਸੀ ਤਾਂ ਕਿ ਉਹ ਮੈਨੂੰ ਦੇਖ ਨਾ ਲਵੇ। ਮੈਂ ਦੇਖਿਆ ਕਿ ਮੇਰੇ ਦਿਓਰ ਦੀ ਪਤਨੀ ਨੇ ਦਰਵਾਜ਼ਾ ਖੋਲ੍ਹਿਆ ਅਤੇ ਘਰ ਤੋਂ ਬਾਹਰ ਚਲੀ ਗਈ। ਤਿੰਨ ਰਾਤਾਂ ਤੱਕ ਇਸੇ ਤਰ੍ਹਾਂ ਹੀ ਹੁੰਦਾ ਰਿਹਾ। ਮੇਰਾ ਦਿਓਰ ਆਪਣੀ ਪਤਨੀ ਦੇ ਕੱਪੜੇ ਪਾ ਕੇ ਬਿਸਤਰ ਤੇ ਸੋ ਜਾਂਦਾ ਸੀ, ਜਦੋਂ ਕਿ ਉਸ ਦੀ ਪਤਨੀ ਉਸਦੇ ਕੱਪੜੇ ਪਹਿਨ ਕੇ ਘਰ ਤੋਂ ਬਾਹਰ ਨਿਕਲ ਜਾਂਦੀ ਸੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਅਜਿਹਾ ਕਿਉਂ ਕਰ ਰਹੀ ਸੀ। ਫਿਰ ਇੱਕ ਰਾਤ ਸਾਡੇ ਘਰ ਕੁਝ ਲੋਕ ਆਏ। ਮੈਂ ਆਪਣੇ ਕਮਰੇ ਵਿੱਚ ਸੀ ਅਤੇ ਕੁਝ ਦੇਰ ਪਹਿਲਾਂ ਹੀ ਮੇਰੇ ਦਿਓਰ ਦੀ ਪਤਨੀ ਉਸਦੇ ਕੱਪੜੇ ਪਹਿਨ ਕੇ ਚਲੀ ਗਈ ਸੀ। ਉਹ ਤਿੰਨ ਲੋਕ ਸੀ ਅਤੇ ਉਹਨਾਂ ਦੇ ਹੱਥ ਵਿੱਚ ਬੰਦੂਕ ਵੀ ਸੀ। ਉਹ ਲੋਕ ਜਿਵੇਂ ਹੀ ਸਾਡੇ ਘਰ ਆਏ, ਉਹ ਸਿੱਧਾ ਮੇਰੇ ਦਿਓਰ ਦੇ ਕਮਰੇ ਵਿੱਚ ਚਲੇ ਗਏ ਅਤੇ ਮੇਰੇ ਦਿਓਰ ਨੂੰ ਆਪਣੇ ਨਾਲ ਲੈ ਗਏ। ਉਹ ਮੇਰੇ ਦਿਓਰ ਨੂੰ ਬੇਹੋਸ਼ ਕਰਕੇ ਲੈ ਗਏ ਸੀ ਅਤੇ ਮੈਂ ਦੇਖਿਆ ਕਿ ਮੇਰੇ ਦਿਓਰ ਨੇ ਹੁਣ ਵੀ ਆਪਣੀ ਪਤਨੀ ਦੇ ਕੱਪੜੇ ਪਾ ਰੱਖੇ ਸੀ। ਇਹ ਦੇਖ ਕੇ ਮੈਂ ਹੋਰ ਜ਼ਿਆਦਾ ਡਰ ਗਈ ਸੀ ਤੇ ਮੈਂ ਆਪਣੇ ਕਮਰੇ ਵਿੱਚ ਲੁੱਕ ਗਈ।
ਕਿਉਂਕਿ ਉਹਨਾਂ ਦੇ ਹੱਥ ਵਿੱਚ ਬੰਦੂਕ ਸੀ। ਜੋ ਵੀ ਉਹਨਾਂ ਦੇ ਸਾਹਮਣੇ ਆਉਂਦਾ, ਸ਼ਾਇਦ ਉਹਨਾਂ ਦੀ ਗੋਲੀ ਦਾ ਨਿਸ਼ਾਨਾ ਬਣ ਜਾਂਦਾ। ਇਸ ਲਈ ਮੈਂ ਆਪਣੇ ਪਤੀ ਨੂੰ ਵੀ ਨਹੀਂ ਜਗਾਇਆ। ਇਸ ਸਮੇਂ ਉਹ ਸੋ ਰਿਹਾ ਸੀ, ਪਰ ਮੈਂ ਉਸ ਨੂੰ ਨਹੀਂ ਦੱਸਿਆ ਕਿ ਕੁਝ ਲੋਕ ਤੇਰੇ ਭਰਾ ਨੂੰ ਅਗਵਾ ਕਰਕੇ ਲੈ ਕੇ ਜਾ ਰਹੇ ਹਨ। ਇਸ ਦੇ ਬਾਅਦ ਮੈਨੂੰ ਇੰਨਾ ਡਰ ਲੱਗਿਆ ਕਿ ਮੈਂ ਆਪਣੇ ਬਿਸਤਰ ਵਿੱਚ ਲੁਕ ਗਈ ਤੇ ਮੈਨੂੰ ਨੀਂਦ ਆ ਗਈ। ਸਵੇਰੇ ਮੇਰੀ ਅੱਖ ਖੁੱਲੀ ਤੇ ਮੈਂ ਦੇਖਿਆ ਕਿ ਮੇਰੇ ਦਿਓਰ ਦੀ ਪਤਨੀ ਘਰ ਆ ਚੁੱਕੀ ਸੀ ਅਤੇ ਉਹ ਆਪਣੇ ਕਮਰੇ ਵਿੱਚ ਬੈਠੀ ਸੀ। ਮੈਂ ਗੁੱਸੇ ਨਾਲ ਉਸ ਨੂੰ ਕਿਹਾ, ਤੂੰ ਇੱਥੇ ਮੌਜ ਨਾਲ ਬੈਠੀ ਹੈ ਅਤੇ ਉੱਧਰ ਤੇਰੇ ਪਤੀ ਨੂੰ ਕੁਝ ਲੋਕ ਅਗਵਾ ਕਰਕੇ ਲੈ ਗਏ। ਮੇਰੇ ਦਿਓਰ ਦੀ ਪਤਨੀ ਘਰ ਆਈ ਤਾਂ ਮੈਂ ਉਸ ਨੂੰ ਸਾਰਾ ਕਿੱਸਾ ਦੱਸਿਆ ਸੀ, ਪਰ ਉਹ ਸੁਣ ਕੇ ਹੱਸਣ ਲੱਗੀ। ਮੈਂ ਤਾਂ ਸੋਚਦੀ ਸੀ ਕਿ ਉਹ ਆਪਣੇ ਪਤੀ ਲਈ ਪਰੇਸ਼ਾਨ ਹੋ ਜਾਵੇਗੀ, ਰੋਵੇਗੀ, ਪਿੱਟੇਗੀ, ਪਤਾ ਨਹੀਂ ਮੇਰਾ ਪਤੀ ਜਿਉਂਦਾ ਵੀ ਹੋਵੇਗਾ ਕਿ ਨਹੀਂ। ਪਰ ਉਹ ਕੁੜੀ ਤਾਂ ਬਹੁਤ ਅਜੀਬ ਸੀ, ਕੁਝ ਵੀ ਨਹੀਂ ਕੀਤਾ ਅਤੇ ਮਜ਼ੇ ਨਾਲ ਬੈਠੀ ਰਹੀ, ਜਿਵੇਂ ਉਹ ਉਸਦਾ ਪਤੀ ਨਹੀਂ ਬਲਕਿ ਮੇਰਾ ਸੀ। ਮੈਨੂੰ ਤਾਂ ਆਪਣੇ ਦਿਓਰ ਦੇ ਅਗਵਾ ਹੋਣ ਦਾ ਬਹੁਤ ਅਫਸੋਸ ਸੀ। ਮੈਂ ਤਾਂ ਇਹ ਸੋਚ-ਸੋਚ ਕੇ ਪਰੇਸ਼ਾਨ ਹੋ ਰਹੀ ਸੀ, ਪਤਾ ਨਹੀਂ ਮੇਰੇ ਦਿਓਰ ਨੇ ਕੁਝ ਖਾਧਾ ਵੀ ਹੋਵੇਗਾ ਜਾਂ ਨਹੀਂ, ਉਸ ਦੀ ਹਾਲਤ ਕਿਹੋ ਜਿਹੀ ਹੋਵੇਗੀ। ਉਸ ਦੇ ਜਾਣ ਤੋਂ ਬਾਅਦ ਮੈਂ ਲਗਾਤਾਰ ਰੋ ਰਹੀ ਸੀ ਕਿ ਕਿਤੇ ਉਹਨਾਂ ਲੋਕਾਂ ਨੇ ਮੇਰੇ ਦਿਓਰ ਨੂੰ ਮਾਰ ਨਾ ਦਿੱਤਾ ਹੋਵੇ। ਮੈਂ ਤਾਂ ਇਹ ਸੋਚ ਕੇ ਹੀ ਡਰ ਰਹੀ ਸੀ, ਕਿਉਂਕਿ ਮੈਨੂੰ ਤਾਂ ਆਪਣੇ ਦਿਓਰ ਨਾਲ ਬਹੁਤ ਜ਼ਿਆਦਾ ਪਿਆਰ ਸੀ। ਉਸ ਦੀ ਪਤਨੀ ਦੀ ਤਰ੍ਹਾਂ ਮੈਂ ਪੱਥਰ ਦਿਲ ਨਹੀਂ ਸੀ, ਮੇਰਾ ਦਿਲ ਤਾਂ ਬਹੁਤ ਨਰਮ ਸੀ। ਇਸ ਲਈ ਮੈਂ ਜਲਦੀ ਨਾਲ ਆਪਣੇ ਕਮਰੇ ਵਿੱਚ ਗਈ ਤੇ ਆਪਣੇ ਪਤੀ ਨੂੰ ਸਾਰੀ ਗੱਲ ਦੱਸ ਦਿੱਤੀ। ਇਹ ਸੁਣ ਕੇ ਉਹ ਵੀ ਪਰੇਸ਼ਾਨ ਹੋ ਗਿਆ, ਕਿਉਂਕਿ ਉਸ ਦਾ ਇੱਕ ਹੀ ਭਰਾ ਸੀ ਜੋ ਕਿ ਉਸ ਨੂੰ ਬਹੁਤ ਪਿਆਰਾ ਸੀ। ਇਸ ਲਈ ਉਹ ਮੇਰੇ ਤੋਂ ਪੁੱਛਣ ਲੱਗਿਆ ਕਿ ਉਹ ਕੌਣ ਲੋਕ ਸੀ। ਇਹ ਸੁਣ ਕੇ ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਉਹਨਾਂ ਲੋਕਾਂ ਨੂੰ ਨਹੀਂ ਦੇਖਿਆ ਸੀ, ਪਰ ਮੈਂ ਇੰਨਾ ਜਾਣਦੀ ਹਾਂ ਕਿ ਤੇਰੀ ਭਾਬੀ ਬਹੁਤ ਲਾਲਚੀ ਕੁੜੀ ਹੈ ਅਤੇ ਜ਼ਰੂਰ ਤੇਰੇ ਭਰਾ ਦੇ ਅਗਵਾ ਹੋਣ ਵਿੱਚ ਇਸ ਕੁੜੀ ਦਾ ਹੀ ਹੱਥ ਹੈ। ਇਹ ਸੁਣ ਕੇ ਮੇਰੇ ਪਤੀ ਨੇ ਕਿਹਾ, ਤੂੰ ਮੈਨੂੰ ਸਾਰੀ ਗੱਲ ਖੁੱਲ੍ਹ ਕੇ ਦੱਸ। ਮੈਂ ਆਸੇ-ਪਾਸੇ ਦੇਖਿਆ ਸੀ ਕਿ ਕਿਤੇ ਮੇਰੇ ਦਿਓਰ ਦੀ ਪਤਨੀ ਸਾਡੀਆਂ ਗੱਲਾਂ ਨਾ ਸੁਣ ਲਵੇ। ਉਹ ਆਸੇ-ਪਾਸੇ ਨਹੀਂ ਸੀ, ਇਸ ਲਈ ਮੈਂ ਆਪਣੇ ਪਤੀ ਨੂੰ ਕਿਹਾ ਕਿ ਮੈਨੂੰ ਤਾਂ ਤੇਰੀ ਭਾਬੀ ਤੇ ਪਹਿਲੇ ਦਿਨ ਤੋਂ ਹੀ ਸ਼ੱਕ ਹੈ, ਇਹ ਕੁੜੀ ਤੇਰੇ ਭਰਾ ਨੂੰ ਮਰਵਾਉਣਾ ਚਾਹੁੰਦੀ ਹੈ। ਇਹ ਸੁਣਦੇ ਹੀ ਮੇਰਾ ਪਤੀ ਗੁੱਸੇ ਵਿੱਚ ਆ ਗਿਆ ਅਤੇ ਉਸਨੇ ਕਿਹਾ, ਮੈਂ ਇਸ ਕੁੜੀ ਨੂੰ ਇਸ ਘਰ ਤੋਂ ਕਢਵਾ ਦੇਵਾਂਗਾ। ਪਰ ਮੈਂ ਉਸ ਨੂੰ ਠੰਡਾ ਕਰਦੇ ਹੋਏ ਕਿਹਾ ਕਿ ਪਹਿਲਾਂ ਆਪਣੇ ਭਰਾ ਨੂੰ ਘਰ ਲੈ ਆਓ, ਇਸ ਦੇ ਬਾਅਦ ਆਪਣੇ ਭਰਾ ਨੂੰ ਕਹਿਣਾ ਇਸ ਕੁੜੀ ਨੂੰ ਤਲਾਕ ਦੇ ਦੇਵੇ। ਇਹ ਸੁਣ ਕੇ ਮੇਰਾ ਪਤੀ ਸਕੂਨ ਨਾਲ ਹੋ ਗਿਆ ਅਤੇ ਫਿਰ ਘਰ ਤੋਂ ਚਲਾ ਗਿਆ ਅਤੇ ਮੈਂ ਆਪਣੇ ਦਿਓਰ ਦੀ ਪਤਨੀ ਨਾਲ ਕੋਈ ਗੱਲ ਨਹੀਂ ਕੀਤੀ ਸੀ। ਉਸਨੇ ਖਾਣਾ ਖਾਧਾ ਤੇ ਕਮਰੇ ਵਿੱਚ ਚਲੀ ਗਈ, ਜਦੋਂ ਕਿ ਮੇਰੀ ਭੁੱਖ ਤਾਂ ਮਰ ਚੁੱਕੀ ਸੀ, ਕਿਉਂਕਿ ਮੇਰਾ ਦਿਓਰ ਅਗਵਾ ਹੋ ਚੁੱਕਿਆ ਸੀ ਅਤੇ ਮੇਰਾ ਪਤੀ ਉਸ ਦੇ ਪਿੱਛੇ ਗਿਆ ਹੋਇਆ ਸੀ। ਪਤਾ ਨਹੀਂ ਅੱਗੇ ਕੀ ਹੋਣ ਵਾਲਾ ਸੀ। ਫਿਰ ਸਵੇਰ ਤੋਂ ਸ਼ਾਮ ਹੋ ਗਈ, ਪਰ ਮੇਰਾ ਪਤੀ ਘਰ ਨਹੀਂ ਆਇਆ। ਮੈਂ ਉਸ ਨੂੰ ਕਈ ਵਾਰ ਫੋਨ ਕੀਤਾ, ਪਰ ਉਸਨੇ ਮੇਰਾ ਫੋਨ ਹੀ ਨਹੀਂ ਚੁੱਕਿਆ। ਮੈਂ ਬਾਰ-ਬਾਰ ਇਹ ਸੋਚ ਕੇ ਗੁੱਸਾ ਕਰਦੀ ਰਹੀ ਇਹ ਸਭ ਕੁਝ ਸ਼ਾਇਦ ਮੇਰੀ ਦਰਾਣੀ ਨੇ ਹੀ ਕੀਤਾ ਸੀ, ਪਰ ਹੁਣ ਉਹ ਆਪਣੇ ਭਰਾ ਦੀ ਵਜ੍ਹਾ ਨਾਲ ਮੇਰੇ ਤੇ ਗੁੱਸਾ ਕੱਢ ਰਿਹਾ ਸੀ। ਇਸ ਸਭ ਵਿੱਚ ਮੇਰਾ ਕੀ ਕਸੂਰ ਸੀ? ਮੈਂ ਤਾਂ ਸੋਚ ਰਹੀ ਸੀ ਕਿ ਜਿਵੇਂ ਹੀ ਮੇਰਾ ਪਤੀ ਮੇਰੇ ਦਿਓਰ ਨੂੰ ਘਰ ਲੈ ਆਵੇਗਾ, ਮੈਂ ਆਪਣੇ ਦਿਓਰ ਨੂੰ ਕਹਾਂਗੀ ਕਿ ਇਸ ਚਲਾਕ ਕੁੜੀ ਨੂੰ ਵੀ ਤਲਾਕ ਦੇ ਕੇ ਘਰ ਤੋਂ ਕੱਢ ਦੇਵੇ, ਕਿਉਂਕਿ ਇਹੀ ਅਸਲੀ ਫਸਾਦ ਦੀ ਜੜ ਹੈ, ਕਿਉਂਕਿ ਇਹ ਖੁਦ ਤਾਂ ਤੇਰੇ ਕੱਪੜੇ ਪਾ ਕੇ ਚਲੀ ਜਾਂਦੀ ਸੀ, ਪਰ ਤੈਨੂੰ ਘਰ ਬਿਠਾ ਕੇ ਲੋਕਾਂ ਤੋਂ ਅਗਵਾ ਕਰਾ ਦਿੱਤਾ। ਪਰ ਮੈਂ ਇਹ ਗੱਲ ਆਪਣੇ ਦਿਓਰ ਨੂੰ ਉਸ ਸਮੇਂ ਕਹਿੰਦੀ ਨਾ ਜਦੋਂ ਉਹ ਘਰ ਆ ਜਾਂਦਾ, ਪਰ ਹੁਣ ਤੱਕ ਤਾਂ ਉਹ ਘਰ ਨਹੀਂ ਆਇਆ ਸੀ। ਮੈਨੂੰ ਲੱਗ ਰਿਹਾ ਸੀ ਕਿ ਮੇਰੇ ਦਿਓਰ ਨੂੰ ਮੇਰੀ ਗੱਲ ਤੇ ਯਕੀਨ ਆ ਜਾਵੇਗਾ ਤੇ ਇਸ ਦੀ ਅਸਲੀਅਤ ਹਕੀਕਤ ਜਾਣ ਜਾਵੇਗਾ, ਜਦੋਂ ਉਸ ਨੂੰ ਪਤਾ ਚੱਲੇਗਾ ਕਿ ਉਸਨੇ ਇਸ ਕੁੜੀ ਨਾਲ ਵਿਆਹ ਕਰਕੇ ਬਹੁਤ ਵੱਡੀ ਗਲਤੀ ਕੀਤੀ ਹੈ। ਫਿਰ ਸ਼ਾਮ ਤੋਂ ਰਾਤ ਹੋਈ ਤਾਂ ਮੇਰਾ ਪਤੀ ਘਰ ਆ ਗਿਆ। ਉਸ ਦੇ ਨਾਲ ਮੇਰਾ ਦਿਓਰ ਵੀ ਸੀ। ਇਹ ਦੇਖ ਕੇ ਮੈਂ ਖੁਸ਼ੀ ਨਾਲ ਰੋ ਪਈ ਸੀ ਕਿ ਮੇਰਾ ਪਤੀ ਆਪਣੇ ਭਰਾ ਨੂੰ ਘਰ ਵਾਪਸ ਲੈ ਆਇਆ ਸੀ। ਅਰੇ ਤੂੰ ਕਿੱਥੇ ਚਲਾ ਗਿਆ ਸੀ? ਮੈਂ ਤੈਨੂੰ ਬਹੁਤ ਯਾਦ ਕੀਤਾ ਸੀ ਅਤੇ ਤੇਰੀ ਪਤਨੀ ਤਾਂ ਤੇਰੇ ਜਾਣ ਤੋਂ ਬਹੁਤ ਖੁਸ਼ ਹੋਈ ਸੀ। ਮੈਂ ਜਲਦੀ ਆਪਣੇ ਦਿਓਰ ਨੂੰ ਇਹ ਗੱਲ ਦੱਸ ਦਿੱਤੀ ਤਾਂ ਕਿ ਉਸ ਦੀ ਪਤਨੀ ਆ ਕੇ ਉਸ ਨੂੰ ਕੁਝ ਹੋਰ ਨਾ ਦੱਸ ਦੇਵੇ। ਮੈਂ ਆਪਣੇ ਦਿਓਰ ਨੂੰ ਉਸ ਦੀ ਪਤਨੀ ਦਾ ਅਸਲੀ ਸੱਚ ਦੱਸ ਦੇਣਾ ਚਾਹੁੰਦੀ ਸੀ ਤਾਂ ਕਿ ਦੁਬਾਰਾ ਉਸ ਦੇ ਨਾਲ ਅਜਿਹਾ ਨਾ ਹੋਏ। ਪਰ ਉਸੇ ਸਮੇਂ ਹੀ ਮੇਰੇ ਦਿਓਰ ਦੀ ਪਤਨੀ ਆ ਗਈ ਅਤੇ ਕਹਿਣ ਲੱਗੀ, ਮੈਂ ਤਾਂ ਤੇਰੇ ਜਾਣ ਨਾਲ ਪਰੇਸ਼ਾਨ ਹੋ ਗਈ ਸੀ ਅਤੇ ਆਪਣੇ ਕਮਰੇ ਵਿੱਚ ਬੈਠੀ ਤੇਰੇ ਆਉਣ ਦੀ ਰੱਬ ਤੋਂ ਦੁਆਵਾਂ ਕਰ ਰਹੀ ਸੀ। ਇਹ ਸੁਣ ਕੇ ਮੈਂ ਹੈਰਾਨ ਰਹਿ ਗਈ, ਇਹ ਕੁੜੀ ਕਿੰਨੀ ਝੂਠੀ ਸੀ। ਪਹਿਲਾਂ ਪਤੀ ਨੂੰ ਅਗਵਾ ਕਰਵਾ ਲਿਆ ਤੇ ਹੁਣ ਇਸ ਦੇ ਸਾਹਮਣੇ ਮਾਸੂਮ ਬਣ ਰਹੀ ਸੀ ਤਾਂ ਕਿ ਉਹ ਉਸ ਨੂੰ ਤਲਾਕ ਦੇ ਕੇ ਘਰ ਤੋਂ ਨਾ ਕੱਢ ਦੇਵੇ। ਇਹ ਸੁਣ ਕੇ ਤਾਂ ਮੈਨੂੰ ਗੁੱਸਾ ਆ ਗਿਆ ਅਤੇ ਮੈਂ ਆਪਣੇ ਦਿਓਰ ਨੂੰ ਕਿਹਾ, ਤੇਰੀ ਪਤਨੀ ਝੂਠ ਬੋਲਦੀ ਹੈ, ਇਹ ਸਭ ਇਸਨੇ ਹੀ ਕੀਤਾ ਸੀ ਅਤੇ ਇਹ ਤੈਨੂੰ ਮਰਵਾਉਣਾ ਚਾਹੁੰਦੀ ਹੈ। ਇਸ ਲਈ ਤੂੰ ਫਿਰ ਤੋਂ ਇਸ ਦੀਆਂ ਗੱਲਾਂ ਵਿੱਚ ਨਾ ਆਉਣਾ ਅਤੇ ਇਸ ਨੂੰ ਤਲਾਕ ਦੇ ਕੇ ਇਸ ਘਰ ਤੋਂ ਕੱਢ ਦੇ, ਕਿਉਂਕਿ ਤੇਰੀ ਪਤਨੀ ਤੇਰੀ ਜਾਨ ਦੀ ਦੁਸ਼ਮਣ ਹੈ ਅਤੇ ਇਸਨੇ ਹੀ ਤੈਨੂੰ ਅਗਵਾ ਕਰਕੇ ਰੱਖਣ ਦਾ ਪਲਾਨ ਬਣਾਇਆ ਸੀ। ਇਹ ਸੁਣ ਕੇ ਉਸ ਦੀ ਪਤਨੀ ਹੈਰਾਨ ਰਹਿ ਗਈ ਅਤੇ ਮੇਰਾ ਦਿਓਰ ਵੀ ਹੈਰਾਨੀ ਨਾਲ ਮੈਨੂੰ ਦੇਖਣ ਲੱਗਿਆ। ਮੈਂ ਸੋਚ ਲਿਆ ਸੀ ਕਿ ਇਸ ਕੁੜੀ ਨੂੰ ਆਪਣੇ ਘਰ ਤੋਂ ਅੱਜ ਹੀ ਕਢਵਾ ਦੇਵਾਂਗੀ, ਇਸ ਲਈ ਮੈਂ ਆਪਣੇ ਦਿਓਰ ਨੂੰ ਸਭ ਸੱਚ ਦੱਸ ਦਿੱਤਾ। ਇਹ ਸੁਣ ਕੇ ਮੇਰਾ ਦਿਓਰ ਆਪਣੀ ਪਤਨੀ ਨੂੰ ਤਲਾਕ ਦੇਣ ਲੱਗਿਆ ਸੀ, ਪਰ ਇਸ ਤੋਂ ਪਹਿਲਾਂ ਹੀ ਮੇਰੇ ਪਤੀ ਨੇ ਉਸ ਨੂੰ ਰੋਕ ਦਿੱਤਾ। ਇਹ ਦੇਖ ਕੇ ਮੈਂ ਆਪਣੇ ਪਤੀ ਵੱਲ ਦੇਖਣ ਲੱਗੀ ਕਿ ਉਸਨੇ ਆਪਣੇ ਭਰਾ ਨੂੰ ਕਿਉਂ ਅਜਿਹਾ ਕਰਨ ਤੋਂ ਰੋਕ ਦਿੱਤਾ ਸੀ। ਅੱਜ ਉਸ ਕੁੜੀ ਨੂੰ ਤਲਾਕ ਮਿਲ ਜਾਂਦਾ ਅਤੇ ਮੈਨੂੰ ਸਕੂਨ ਮਿਲ ਜਾਂਦਾ। ਤੂੰ ਆਪਣੇ ਭਰਾ ਨੂੰ ਇਹ ਕਰਨ ਤੋਂ ਕਿਉਂ ਰੋਕ ਦਿੱਤਾ? ਇਹੀ ਕੁੜੀ ਇਸ ਘਰ ਦੀ ਦੁਸ਼ਮਣ ਹੈ, ਇਸ ਨੂੰ ਹੁਣੇ ਇਸ ਘਰ ਤੋਂ ਕੱਢ ਦੇਣਾ ਚਾਹੀਦਾ ਹੈ। ਇਹ ਗੱਲ ਸੁਣ ਕੇ ਮੇਰਾ ਪਤੀ ਕਹਿਣ ਲੱਗਿਆ, ਮੈਂ ਸਾਰਾ ਸੱਚ ਜਾਣ ਚੁੱਕਿਆ ਹਾਂ ਕਿ ਇਹ ਕੁੜੀ ਇਸ ਘਰ ਦੀ ਦੁਸ਼ਮਣ ਨਹੀਂ, ਬਲਕਿ ਤੂੰ ਇਸ ਘਰ ਦੀ ਦੁਸ਼ਮਣ ਹੈ। ਇਹ ਸੁਣ ਕੇ ਮੈਂ ਹੈਰਾਨੀ ਵਿੱਚ ਆ ਗਈ ਕਿ ਮੇਰਾ ਪਤੀ ਕੀ ਕਹਿ ਰਿਹਾ ਹੈ। ਮੈਂ ਤਾਂ ਇਸ ਘਰ ਆਪਣੇ ਪਤੀ ਤੇ ਆਪਣੇ ਦਿਓਰ ਨੂੰ ਬਹੁਤ ਪਿਆਰ ਕਰਦੀ ਸੀ, ਮੈਂ ਉਹਨਾਂ ਦੀ ਦੁਸ਼ਮਣ ਕਿਵੇਂ ਹੋ ਸਕਦੀ ਹਾਂ? ਇਹੀ ਗੱਲ ਮੈਂ ਆਪਣੇ ਪਤੀ ਦੇ ਮੂੰਹ ਤੇ ਕਹਿ ਦਿੱਤੀ ਕਿ ਇਹ ਸਭ ਤੈਨੂੰ ਇਸ ਕੁੜੀ ਨੇ ਦੱਸਿਆ? ਮੇਰੇ ਪੁੱਛਣ ਤੇ ਮੇਰਾ ਪਤੀ ਗੁੱਸੇ ਵਿੱਚ ਆ ਗਿਆ ਅਤੇ ਕਹਿਣ ਲੱਗਿਆ, ਇਹ ਸਭ ਮੈਂ ਉਸੇ ਸਮੇਂ ਜਾਣ ਲਿਆ ਸੀ ਜਦੋਂ ਮੈਂ ਆਪਣੇ ਭਰਾ ਨੂੰ ਲੈਣ ਗਿਆ ਸੀ। ਇਹ ਇਸ ਦੀ ਪਤਨੀ ਨੇ ਨਹੀਂ ਕੀਤਾ ਸੀ, ਬਲਕਿ ਇਸ ਦੇ ਪਿੱਛੇ ਤੇਰਾ ਹੱਥ ਸੀ। ਆਪਣੇ ਪਤੀ ਦੀ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਈ। ਇਸ ਘਰ ਦੇ ਲਈ ਮੈਂ ਕੀ ਕੁਝ ਨਹੀਂ ਕੀਤਾ ਸੀ, ਪਰ ਇਹ ਘਰ ਵਾਲੇ ਮੇਰੇ ਤੇ ਹੀ ਇਲਜ਼ਾਮ ਲਗਾ ਰਹੇ ਸੀ। ਮੈਂ ਆਪਣੇ ਦਿਓਰ ਵੱਲ ਦੇਖਿਆ ਤੇ ਮਜ਼ਲੂਮ ਜਿਹਾ ਮੂੰਹ ਬਣਾ ਕੇ ਉਸ ਨੂੰ ਕਿਹਾ, ਇਹ ਸਭ ਮੈਂ ਨਹੀਂ ਕੀਤਾ, ਇਹ ਮੇਰੇ ਤੇ ਇਲਜ਼ਾਮ ਲਗਾ ਰਹੇ ਹਨ। ਇਹ ਕਹਿ ਕੇ ਮੈਂ ਰੋਣ ਲੱਗੀ। ਉਸੇ ਸਮੇਂ ਮੇਰੇ ਪਤੀ ਨੇ ਇੱਕ ਵੀਡੀਓ ਮੇਰੇ ਸਾਹਮਣੇ ਚਲਾ ਦਿੱਤੀ, ਜਿਸ ਵਿੱਚ ਉਹ ਤਿੰਨ ਲੋਕ ਥਾਣੇ ਵਿੱਚ ਖੜੇ ਨਜ਼ਰ ਆ ਰਹੇ ਸੀ ਅਤੇ ਮਾਰ ਖਾਣ ਤੋਂ ਬਾਅਦ ਪੁਲਿਸ ਨੂੰ ਆਪਣਾ ਬਿਆਨ ਦੇ ਰਹੇ ਸੀ ਕਿ ਅਸੀਂ ਜਿਸ ਆਦਮੀ ਨੂੰ ਉਸਦੇ ਘਰ ਤੋਂ ਅਗਵਾ ਕੀਤਾ ਸੀ, ਉਸਦੀ ਭਾਬੀ ਨੇ ਸਾਨੂੰ ਇਸ ਕੰਮ ਦੇ ਲਈ ਪੈਸੇ ਦਿੱਤੇ ਸੀ। ਇਹ ਸੁਣ ਕੇ ਮੈਂ ਬਿਲਕੁਲ ਚੁੱਪ ਹੋ ਗਈ ਸੀ, ਜਦੋਂ ਕਿ ਵੀਡੀਓ ਦੇਖਣ ਤੋਂ ਬਾਅਦ ਮੇਰੇ ਦਿਓਰ ਦੀ ਪਤਨੀ ਮੇਰੇ ਪਤੀ ਨੂੰ ਕਹਿਣ ਲੱਗੀ ਕਿ ਤੁਸੀਂ ਤਾਂ ਆਪਣੀ ਪਤਨੀ ਦਾ ਸੱਚ ਹੁਣ ਦੇਖਿਆ ਹੈ, ਪਰ ਮੈਂ ਉਸੇ ਦਿਨ ਹੀ ਦੇਖ ਲਿਆ ਸੀ ਜਦੋਂ ਭਾਬੀ ਲੁਕ ਲੁਕ ਕੇ ਸਾਡੇ ਕਮਰੇ ਦੇ ਵਿੱਚ ਝਾਕਦੀ ਸੀ। ਉਸ ਸਮੇਂ ਮੈਨੂੰ ਅਹਿਸਾਸ ਹੋਇਆ ਕਿ ਇਹ ਮੇਰਾ ਘਰ ਨਹੀਂ ਬਸਣ ਦੇਵੇਗੀ। ਮੈਂ ਉਹਨਾਂ ਨੂੰ ਆਪਣੇ ਪਤੀ ਤੋਂ ਦੂਰ ਰੱਖਣ ਲਈ ਇਹ ਤਰੀਕਾ ਕੱਢਿਆ ਕਿ ਮੈਂ ਆਪਣੇ ਹੀ ਪਤੀ ਦੇ ਕੱਪੜੇ ਪਹਿਨ ਕੇ ਬਾਹਰ ਜਾਣ ਦਾ ਨਾਟਕ ਕਰਦੀ ਸੀ ਅਤੇ ਮੇਰਾ ਪਤੀ ਵੀ ਜ਼ਾਹਿਰ ਕਰਦਾ ਸੀ ਜਿਵੇਂ ਉਹ ਰਾਤ ਭਰ ਆਪਣੇ ਕਮਰੇ ਵਿੱਚ ਇਕੱਲਾ ਹੋਏ, ਪਰ ਅਜਿਹਾ ਨਹੀਂ ਹੁੰਦਾ ਸੀ। ਮੈਂ ਥੋੜੀ ਦੇਰ ਬਾਅਦ ਹੀ ਘਰ ਵਾਪਸ ਆ ਜਾਂਦੀ ਸੀ, ਪਰ ਮੈਂ ਚਾਹੁੰਦੀ ਸੀ ਕਿ ਇਹ ਗੱਲ ਤੁਹਾਡੀ ਪਤਨੀ ਨੂੰ ਪਤਾ ਨਾ ਚੱਲੇ। ਇਸ ਲਈ ਮੈਂ ਸਵੇਰੇ ਸਵੇਰੇ ਕੱਪੜੇ ਪਾ ਕੇ ਫਿਰ ਤੋਂ ਘਰ ਆਉਣ ਦਾ ਨਾਟਕ ਕਰਦੀ ਸੀ। ਆਪਣੇ ਦਿਓਰ ਦੀ ਪਤਨੀ ਦੀ ਗੱਲ ਸੁਣ ਕੇ ਮੈਂ ਹੈਰਾਨੀ ਵਿੱਚ ਪੈ ਗਈ, ਪਰ ਤੂੰ ਇਹ ਸਭ ਕਿਉਂ ਕੀਤਾ? ਮੇਰੇ ਪਤੀ ਨੇ ਮੇਰੇ ਵੱਲ ਦੇਖਿਆ ਤਾਂ ਮੈਂ ਆਪਣਾ ਸਿਰ ਝੁਕਾ ਲਿਆ, ਪਰ ਹੁਣ ਸਭ ਦੇ ਸਾਹਮਣੇ ਮੇਰੀ ਅਸਲੀਅਤ ਜ਼ਾਹਿਰ ਹੋ ਚੁੱਕੀ ਸੀ, ਇਸ ਲਈ ਲੁਕਾਉਣ ਦਾ ਕੋਈ ਫਾਇਦਾ ਨਹੀਂ ਸੀ। ਮੈਨੂੰ ਮੇਰਾ ਪਤੀ ਨਹੀਂ ਬਲਕਿ ਦਿਓਰ ਪਸੰਦ ਸੀ। ਮੈਂ ਸੋਚਿਆ ਕਿ ਮੇਰਾ ਪਤੀ ਬੁੱਢਾ ਹੈ, ਉਹ ਕੁਝ ਸਾਲਾਂ ਬਾਅਦ ਮਰ ਜਾਵੇਗਾ, ਤਾਂ ਮੈਂ ਆਪਣੇ ਦਿਓਰ ਨਾਲ ਵਿਆਹ ਕਰਾ ਲਵਾਂਗੀ, ਕਿਉਂਕਿ ਉਹ ਮੇਰੀ ਤਰ੍ਹਾਂ ਹੀ ਸੋਹਣਾ ਸੀ। ਇਸ ਲਈ ਮੈਂ ਚਾਹੁੰਦੀ ਸੀ ਕਿ ਉਸ ਦਾ ਵਿਆਹ ਨਾ ਹੋਵੇ, ਪਰ ਇਸਨੇ ਤਾਂ ਇਸ ਸੋਹਣੀ ਕੁੜੀ ਨਾਲ ਵਿਆਹ ਕਰਾ ਲਿਆ ਸੀ ਅਤੇ ਮੈਨੂੰ ਉਸ ਦੀ ਪਤਨੀ ਤੋਂ ਨਫ਼ਰਤ ਹੋ ਗਈ ਸੀ ਅਤੇ ਮੈਂ ਚਾਹੁੰਦੀ ਸੀ ਕਿ ਮੇਰਾ ਦਿਓਰ ਆਪਣੀ ਪਤਨੀ ਨੂੰ ਤਲਾਕ ਦੇ ਕੇ ਉਸ ਨੂੰ ਘਰ ਤੋਂ ਕੱਢ ਦੇਵੇ। ਇਸ ਲਈ ਮੈਂ ਇਸ ਨੂੰ ਅਗਵਾ ਕਰਨ ਦਾ ਪਲਾਨ ਬਣਾਇਆ, ਪਰ ਮੇਰਾ ਪਲਾਨ ਨਾਕਾਮ ਹੋ ਗਿਆ। ਇਹ ਸੁਣਨ ਦੇ ਬਾਅਦ ਮੇਰੇ ਪਤੀ ਨੇ ਮੈਨੂੰ ਉਸੇ ਸਮੇਂ ਤਲਾਕ ਦੇ ਦਿੱਤਾ। ਮੈਂ ਆਪਣੀ ਦਰਾਣੀ ਲਈ ਜੋ ਟੋਆ ਪੁੱਟਿਆ ਸੀ, ਮੈਂ ਖੁਦ ਹੀ ਉਸ ਵਿੱਚ ਡਿੱਗ ਪਈ ਸੀ।